ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ ਪਈ ਹੋਈ ਕਬੱਡੀ ਹੈ ਸੁਨੀਲ ਸ਼ਰਮਾ ਤੇ ਪ੍ਰਿੰਸ ਸ਼ਰਮਾ, ਬੜੇ ਪਿਆਰੇ ਵੀਰ ਹੈ। ਇੱਧਰ, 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 ਇੱਧਰ ਪੈ ਗਈਆਂ ਗਲ ਬੱਕਰੀਆਂ, ਪੈ ਗਈਆਂ ਗਲ ਬੱਕਰੀਆਂ। ਉਹ ਖੇਡ ਦੇ ਮੈਦਾਨ ਦੇ ਵਿੱਚ ਵੇਖੋ, ਏਕਮ ਹੈ ਜਿਹਨੇ ਸਿਰੇ ਦਾ ਜੱਫਾ ਲਾ ਦਿੱਤਾ ਹੈ। ਏਕਮ ਨੇ ਕਹਿੰਦੇ ਸਿਰੇ ਦਾ ਜੱਫਾ ਲਾ ਦਿੱਤਾ ਹੈ। ਐਸ ਮੈਚ ਦੇ ਵੀ ਨਜ਼ਾਰੇ ਬੱਝੇ ਪਏ ਐ, ਆਨੰਦ ਬੱਝੇ ਪਏ ਐ, ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ। Lalpur ਦੀ ਧਰਤੀ ਐ, ਸਰਦਾਰ ਪ੍ਰੇਮ ਸਿੰਘ Lalpur ਨੇ ਵੱਡਾ ਜਿਹੜਾ ਇੱਕ ਨਾਮ ਕਮਾਇਆ ਹੈ। ਬੜਾ ਵਧੀਆ ਇਨਸਾਨ ਸੀ, ਜਿਹਦੀਆਂ ਯਾਦਾਂ ਨੂੰ ਅੱਜ ਤਾਜ਼ਾ ਕੀਤਾ ਜਾ ਰਿਹਾ ਹੈ। ਟੀਟੀ ਦੀ ਕਬੱਡੀ ਪੈ ਗਈ ਹੈ। ਇੱਕ ਟੀਟੀ ਕਹਿੰਦੇ ਰਾਜੋਕਿਆਂ ਵਾਲਾ, ਉਹ ਨਹੀਂ ਸਾਨੂੰ ਭੁੱਲਣਾ। ਇੱਕ ਆਹ ਟੀਟੀ ਹੈ ਤੇ ਖੇਡ ਦੇ ਮੈਦਾਨ ਦੇ ਵਿੱਚ ਮੋਦੀ ਫੇਰ, ਮੋਦੀ ਫੇਰ ਸਿਰਾ ਕਰ ਗਿਆ ਹੈ। ਲੱਗੂ ਜੱਫਾ ਜਾਂ ਰੇਡਰ ਭੱਜੂ। ਉਹ ਕਹਿੰਦੇ ਮੋਦੀ ਦਾ ਸਿਰੇ ਦਾ ਜੱਫਾ, Lalpur ਵਾਲੇ ਤਾੜੀ ਜ਼ੋਰ ਤੇ ਨਹੀਂ ਲਾ ਦਿਓ। ਮੋਦੀ ਸਿਰਾ ਕਰੀ ਜਾਂਦਾ ਹੈ। ਉਹ ਕਹਿੰਦੇ ਮੋਦੀ ਜਿਹੜਾ ਹੈ ਸਿਰਾ ਕਰੀ ਜਾਂਦਾ ਹੈ। ਪਈ ਹੋਈ ਕਬੱਡੀ ਹੈ, ਫੜਿਆ ਹੋਇਆ ਗੁੱਟ, ਕਹਿੰਦਾ ਹੁਣ ਛੁੱਟ। ਕੌਂਕਿਆਂ ਵਾਲਾ ਮੁੰਡਾ, ਉਹ ਕਹਿੰਦੇ ਛੁੱਟਣਾ ਮੁਸ਼ਕਲ, ਕੈਂਚੀ ਜੜ ਦਿੱਤੀ ਹੈ ਕਿ ਲੱਗੀ ਹੋਈ ਕੈਂਚੀ ਸੈਂਟਰ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਇੰਜ ਵੇਲ ਸੁੱਟਦੇ ਜਿਵੇਂ ਚੱਕਲੇ ਤੇ ਰੋਟੀ ਵੇਲ ਹੁੰਦੀ ਹੈ। ਆਓ ਕਹਿੰਦੇ ਟੌਪ ਦਾ ਜਿਹੜਾ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ। ਅਗਲੀ ਕਬੱਡੀ ਇਹ ਦੀਪ ਹੈ ਜਿਹਨੇ ਵੱਧ ਕੇ ਕਬੱਡੀ ਪਾਈ ਹੋਈ ਹੈ। ਸੁਖਮਨ ਦੀਪ ਟੀਟੀ ਟੌਪ ਦੇ ਰੇਡਰ ਅੱਜ ਆਏ ਹੋਏ ਆ। ਕੌਂਕਿਆਂ ਦੀ ਟੀਮ ਆ। 16 ਮਾਰਚ ਨੂੰ ਕੌਂਕਿਆਂ ਦੀ ਧਰਤੀ ਤੇ ਵੱਡੀਆਂ ਰੌਣਕਾਂ ਲੱਗੀਆਂ। ਲਓ ਸਾਹਮਣੇ ਕਹਿੰਦੇ ਕੀਤੀ ਹੋਈ ਟਰਾਈ ਹੈ, ਪੁਆਇੰਟ ਜਿਹੜਾ ਰੇਡਰ ਦੇ ਖਾਤੇ ਜਾ ਜੁੜਿਆ ਹੈ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ ਕੌਂਕਿਆਂ ਵਾਲਾ, ਕੌਂਕਿਆਂ ਵਾਲਾ, ਉਹ ਅਭੀ ਨੂੰ ਫੜ ਲਿਆ। ਕੌਂਕਿਆਂ ਵਾਲੇ ਨੇ ਅਭੀ ਨੂੰ ਫੜ ਲਿਆ। ਸਾਊਂਡ ਵਾਲਿਆ, ਥੋੜ੍ਹੀ ਜਿਹੀ ਆਵਾਜ਼ ਘੱਟ ਕਰ ਦੇ ਮੇਰਾ ਭਰਾ, ਥੋੜ੍ਹੀ ਜਿਹੀ ਆਵਾਜ਼ ਘੱਟ ਕਰ ਦੇ, ਬੜੀ ਗੂੰਜਦੀ ਹੋਈ ਸਾਊਂਡ ਹੈ। ਥੋੜ੍ਹੀ ਜਿਹੀ ਜਿਹੜੀ ਸਾਊਂਡ ਹੈ ਘੱਟ ਕਰ ਲੈ, ਆਵਾਜ਼ ਘੱਟ ਕਰ ਲੈ, ਤੇਰਾ ਧੰਨਵਾਦ। ਇੱਧਰ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਹੈ ਰੇਡਰ ਦੇ ਖਾਤੇ ਜਾ ਜੁੜਿਆ ਹੈ। ਸਾਹਮਣੇ Lalpur ਵੱਲੋਂ ਪਈ ਹੋਈ ਕਬੱਡੀ ਹੈ। ਆਓ ਕਹਿੰਦੇ ਸਾਹਮਣੇ ਸਰਦਾਰ ਦਾ ਬੋਲਿਆ ਹੋਇਆ ਧਾਵਾ, ਵੇਖਦੇ ਆਂ ਕੀ ਬਣਦਾ। ਖੇਡ ਦੇ ਮੈਦਾਨ ਦੇ ਵਿੱਚ ਕੌਂਕਿਆਂ ਵਾਲਾ, ਕੌਂਕਿਆਂ ਵਾਲਾ, ਸਰਦਾਰ ਨੂੰ ਸਰਦਾਰ ਟੱਕਰਿਆ ਕਿ ਸਿੱਖ ਕੌਮ ਕਦੇ ਨਾ ਹਾਰੇ, ਜੇ ਸਿੱਖ ਨੂੰ ਸਿੱਖ ਨਾ ਮਾਰੇ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰਦੀ ਹੈ ਗੱਦਾਰਾਂ ਤੋਂ। ਪਈ ਹੋਈ ਕਬੱਡੀ ਹੈ, ਦੀਪ ਨੇ ਕਬੱਡੀ ਪਾ ਦਿੱਤੀ ਹੈ। ਆਓ ਦੀਪ ਦੀ ਕਬੱਡੀ ਤੇ ਆਉਨੇ ਆ, ਇੱਕ ਦੀਪ ਦਬੁਰਜੀ ਵਾਲਾ ਤੇ ਸਾਹਮਣੇ, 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 ਸਾਹਮਣੇ ਅਨਮੋਲ ਲਾਲਪੁਰੀਆ ਅਨਮੋਲ। ਆਓ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾ ਗਿਆ ਹੈ। ਹੁਣ ਰੇਡਰ ਭੱਜੂ ਜਾਂ ਜੱਫਾ ਲੱਗੂ, ਗੱਲਾਂ ਟਿਕਾਣੇ ਲੱਗਣਗੀਆਂ, ਗੱਲਾਂ ਟਿਕਾਣੇ ਲੱਗਣਗੀਆਂ। ਇੱਧਰ ਵੱਡੇ ਐਲਾਨ ਕਰਾ ਦਿੱਤੇ ਆ ਗਗਨ ਸਾਡੇ ਭਰਾ ਆਸਟ੍ਰੇਲੀਆ ਵਾਲੇ ਨੇ। ਇੱਧਰ ਭਰਾ ਨੇ ਸਾਡੇ ਰਾਜੂ ਨੰਬਰਦਾਰ, ਰਿੰਕੂ ਨਿਊਜ਼ੀਲੈਂਡ, ਗਗਨ ਆਸਟ੍ਰੇਲੀਆ, ਸਾਜਨ ਯੂਰਪ, ਮੰਨਾ ਯੂਰਪ ਤੇ ਗੁਰਜਿੰਦਰ ਕੰਡਾ, ਗੁਰਪ੍ਰੀਤ ਕੁਵੈਤ, ਮਨਜਿੰਦਰ ਦੁਬਈ, ਹਰਜੀਤ ਚੋਲੀਆ ਤੇ ਜਿੰਦੂ ਲਾਲਪੁਰੀਆ। ਇਹਨਾਂ ਭਰਾਵਾਂ ਵੱਲੋਂ ਐਲਾਨ ਹੈ ਕਿ ਲਾਲਪੁਰ ਦੀ ਟੀਮ ਜਿੰਨੇ ਜੱਫੇ ਲਾਊ, 200, 200, 200, 200 ਦਾ ਸਨਮਾਨ ਹੋਵੇਗਾ, 200, 200 ਦਾ ਸਨਮਾਨ ਹੋਵੇਗਾ। ਲਓ, ਪਈ ਹੋਈ ਕਬੱਡੀ ਹੈ। ਇੱਧਰ ਆਦਲ ਕਹਿੰਦੇ ਘਰਕੇ ਤੋਂ ਪੁੱਜਾ, ਜ਼ਿਲ੍ਹਾ ਤਰਨਤਾਰਨ। ਇਹ ਭਗਤ ਲੋਕ ਹੈ, ਇਹਦੀਆਂ ਚਾਰ ਭੈਣਾਂ ਹਨ। ਘਰ ਦਾ ਗੁਜ਼ਾਰਾ ਖੇਡ ਮੈਦਾਨਾਂ ਤੋਂ ਚੱਲਦਾ ਹੈ। ਲਾ ਹਾਜ਼ਰੀ ਮਿੱਤਰਾ, ਮਾਲਕ ਤੈਨੂੰ ਚੜ੍ਹਦੀ ਕਲਾ ਬਖਸ਼ੇ। ਇੱਧਰ ਮੈਚ ਦਾ ਹਾਫ ਹੋ ਗਿਆ ਏ, ਮਾਣ ਸਤਿਕਾਰ ਕਰਿਓ। ਪਈ ਹੋਈ ਕਬੱਡੀ ਹੈ, ਸੁਖਮਨ ਕਹਿੰਦੇ ਕਬੱਡੀ ਪਾਉਂਦਾ ਪਿਆ ਹੈ। ਆਓ ਸੁਖਮਨ ਦੀ ਕਬੱਡੀ ਤੇ ਆਉਨੇ ਆ, ਸੋਹਣੀਆਂ ਮੁੰਡਾ ਕਬੱਡੀਆਂ ਪਾਉਂਦਾ ਹੈ। ਇਹ ਸਾਰੀ ਟੀਮ ਸਿੱਖੀ ਸਰੂਪ ਦੇ ਵਿੱਚ ਕਬੱਡੀ ਖੇਡਦੀ ਹੈ। ਇਹਨਾਂ ਦੇ ਕੋਚ ਵੀ ਸਿੱਖੀ ਸਰੂਪ ਦੇ ਵਿੱਚ ਹੈ, ਮਮ ਕੋਚ, ਪ੍ਰਭ ਕੋਚ। ਇਹ ਖੇਡ ਦੇ ਮੈਦਾਨ ਦੇ ਵਿੱਚ ਉਹ ਹੰਦੇ ਧੂੜ, ਮੈਨੂੰ ਲੱਗਦਾ ਲਾਲਪੁਰੀਆਂ ਨੇ 200 ਨੂੰ ਹੱਥ ਪਾ ਲਿਆ, 200 ਨੂੰ ਹੱਥ ਪਾ ਲਿਆ। ਦਈਏ ਗਗਨ 200 ਮੁੰਡੇ ਨੂੰ ਮਾਣ ਦਈਏ। ਸਾਡੇ ਭਰਾ ਨੇ ਰਾਜੂ ਨੰਬਰਦਾਰ ਸਾਹਿਬ, ਰਿੰਕੂ ਨਿਊਜ਼ੀਲੈਂਡ, ਗਗਨ ਆਸਟ੍ਰੇਲੀਆ, ਸਾਜਨ ਯੂਰਪ, ਮੰਨਾ ਯੂਰਪ ਤੇ ਗੁਰਜਿੰਦਰ ਕੰਡਾ, ਗੁਰਪ੍ਰੀਤ ਕੁਵੈਤ, ਮਨਜਿੰਦਰ ਦੁਬਈ, ਹਰਜੀਤ ਚੋਲੀਆ, ਤੇ ਜਿੰਦੂ ਪਹਿਲਵਾਨ Lalpur, ਵੀਰਾਂ ਦਾ ਧੰਨਵਾਦ। ਪਈ ਹੋਈ ਕਬੱਡੀ ਹੈ, ਦੇਖਦੇ ਆਂ ਕੌਣ ਸਿਰਾ ਕਰਾਉਂਦਾ ਹੈ, ਦੇਖਦੇ ਆਂ ਕੌਣ ਸਿਰਾ ਕਰਾਉਂਦਾ। ਜੱਫੇ ਉਧਰ ਵੀ ਲੱਗਦੇ ਪਏ ਆ, Lalpur ਵਾਲੇ ਮਾਣ ਦਿੰਦੇ ਪਏ ਆ ਇਹਨਾਂ ਬੱਚਿਆਂ ਨੂੰ, ਵੱਡਾ ਮਾਣ ਤੇ ਵੱਡਾ ਸਤਿਕਾਰ ਦਿੰਦੇ ਪਏ ਆ। ਪਈ ਹੋਈ ਕਬੱਡੀ ਹੈ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਲਾਲਪੁਰੀਏ ਵਾਲੇ ਇੱਕ ਪਾਸਾ ਕਰੀ ਜਾਂਦੇ ਆ। ਇਹ ਜਿੰਦੂ ਪਹਿਲਵਾਨ ਦਾ ਪੁੱਤ, ਇਹ ਜਿੰਦੂ ਕਹਿੰਦੇ ਪਹਿਲਵਾਨ ਦਾ ਪੁੱਤ ਹੈ ਅਭੀ ਜੋਤ, ਜਿਹਨੇ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਜਿੰਦੂ ਜੱਟ ਨੇ ਇੱਕ ਬਾਂਹ ਤੇ ਟੌਪ ਦੀਆਂ ਕਬੱਡੀਆਂ ਪਾਈਆਂ, ਵੱਡੇ ਵੱਡੇ ਮੱਲਾਂ ਤੇ ਕਬੱਡੀਆਂ ਪਾਈਆਂ। ਇੱਧਰ ਖੇਡ ਦੇ ਮੈਦਾਨ ਦੇ ਵਿੱਚ ਲਓ, ਪੁਆਇੰਟ ਜਿਹੜਾ ਹੈ ਰੇਡਰ ਦੇ ਖਾਤੇ ਜਾ ਜੁੜਿਆ ਹੈ। ਸੁਖਮਨ ਨੇ ਫੇਰ ਕਬੱਡੀ ਪਾ ਦਿੱਤੀ ਹੈ ਕਿ ਮੁੱਲ ਪੈਣ ਸਰੀਰਾਂ ਦੇ, ਜੋ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜੋੜ ਜਵਾਨੀ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਹੀ ਜਾਂਦੇ ਨੇ ਮਨਮਾਨੀ। ਰਾਜਾ ਖੇਲਾ ਆਖੇ ਹਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਓ ਜਵਾਨੀ ਲੁੱਡੀਆਂ ਪਾਉਂਦੀ ਪਈ ਇੱਧਰ ਕੌਂਕਿਆਂ ਵਾਲਾ, ਉਹ ਕਹਿੰਦੇ ਪੁੱਠੀ ਪਾਈ ਹੋਈ ਐ। ਕਬੱਡੀ ਦੇ ਵਿੱਚ ਤਾਂ ਪੁੱਠੀਆਂ ਪੈਂਦੀਆਂ ਰਹਿੰਦੀਆਂ, ਮਾਲਕ ਕਿਸੇ ਦੀ ਜ਼ਿੰਦਗੀ ਦੇ ਵਿੱਚ ਪੁੱਠੀ ਨਾ ਪਾਵੇ। ਉਧਰ ਕਹਿੰਦੇ ਅੱਜ ਵੱਡੀ ਵੈਬਸਾਈਟ ਲੱਗੀ ਹੋਈ ਹੈ, ਮਹਿੰਗੇ ਬਜਟ ਦੀ ਵੱਡੀ ਵੈਬਸਾਈਟ। ਕਹਿੰਦੇ ਮਾਲਵਾ ਟੀਵੀ ਦੇ ਜ਼ਰੀਏ ਅੱਜ Lalpur ਦੀਆਂ ਗੱਲਾਂ ਦੇਸਾਂ ਪਰਦੇਸਾਂ ਦੇ ਵਿੱਚ ਹੋਣਗੀਆਂ। ਸਾਰੀ ਟੀਮ ਦਾ ਧੰਨਵਾਦ। ਇਧਰ ਕਬੱਡੀ ਪੈ ਗਈ ਹੈ, Lalpur ਵਾਲਿਓ ਹਾਰ ਜੱਫਾ ਹੁਣ 200 ਦਾ, 200 ਨੂੰ ਫੇਰ ਗਗਨ ਵੇਖ ਲਾ, 200 ਨੇ ਮੇਲਾ ਬਣਾ ਦਿੱਤਾ ਹੈ। ਦੋਨੋਂ ਟੀਮਾਂ ਨੂੰ 200 200, ਜਿਹੜਾ ਵੀ ਜਾਫੀ ਜੱਫਾ ਲਾਊ, ਲਾਲਪੁਰੀਏ ਕਹਿੰਦੇ 200 200 ਦੇ ਨਾਲ ਵੱਡੇ ਸਤਿਕਾਰ ਹੋਣਗੇ। ਇੱਧਰ ਸਿੱਧੂ ਪਰਿਵਾਰ ਵੱਲੋਂ ਪਿਆਰ ਆਇਆ, ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। 500 ਰੁਪਈਏ ਦਾ ਮਾਣ Lalpur ਦੀ ਟੀਮ ਨੂੰ ਦਿੱਤਾ ਸਿੱਧੂ ਪਰਿਵਾਰ ਦਾ, ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ ਕਰਦੇ। ਉਧਰੋਂ ਟੀਟੂ ਸਾਡਾ ਭਰਾ ਪਹਿਲਵਾਨਾਂ ਦੀ ਮਾਲਸ਼ ਕਰਦਾ ਡਾਲੇ ਗੇਮ ਵਾਲਾ, ਉਹ ਵੀ ਲਾਈਵ ਜੁੜਿਆ ਹੋਇਆ ਹੈ, ਵੀਰ ਦਾ ਧੰਨਵਾਦ। ਉਹ ਤੇ ਜਿਨ੍ਹਾਂ ਨੇ ਅੱਜ ਪਹਿਲਾ ਪ੍ਰਾਈਜ਼ ਦੇਣਾ ਹੈ, ਸਰਦਾਰ ਬਲਦੇਵ ਸਿੰਘ, ਸਵਰਗੀ ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਸੁਖਦੇਵ ਸਿੰਘ, ਕੰਵਲ ਸਿੱਧੂ ਯੂਕੇ, ਰਾਜਨਦੀਪ ਸਿੰਘ USA, Akashdeep Singh Canada, ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਪਹਿਲਾ ਪ੍ਰਾਈਜ਼ ਦੇਣਾ ਹੈ। ਸਾਡਾ ਭਰਾ ਏ ਪਹਿਲਵਾਨ ਰਾਜੂ ਲਾਲਪੁਰੀਆ, ਇੱਕ ਵਾਰੀ ਕਿਹਾ ਸੀ ਭਰਾਵਾਂ ਨੇ, ਉਹ ਬਚਨ ਪੁਗਾਏ ਆ, ਵੀਰਾਂ ਦਾ ਧੰਨਵਾਦ। ਇੱਧਰ ਖੇਡ ਦੇ ਮੈਦਾਨ ਦੇ ਵਿੱਚ ਫੇਰ ਸਿਰੇ ਦਾ ਜੱਫਾ, ਆਓ ਕਹਿੰਦੇ ਫੇਰ ਸਿਰੇ ਦਾ ਜੱਫਾ, ਆਓ ਕਹਿੰਦੇ ਜਿੰਦੂ ਪਹਿਲਵਾਨ ਦਾ ਪੁੱਤ, ਆਓ ਖੇਡ ਦੇ ਮੈਦਾਨ ਦੇ ਵਿੱਚ, ਆਓ ਕਹਿੰਦੇ ਮੇਲਾ ਲੁੱਟ ਗਿਆ ਹੈ। ਰਣਜੀਤ, ਇੱਕ ਮਾਈਕ ਲੈ ਲਾ ਮੇਰਾ ਵੀਰ, ਆਪਾਂ ਪਾਈਏ ਬੋਲਾਂ ਦੀ ਸਾਂਝ। ਨਾਲ ਵਰਿੰਦਰ ਵੀ ਆਇਆ, ਲੈ ਲਓ ਮਾਈਕ। ਲਓ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਹੈ ਰੇਡਰ ਦੇ ਖਾਤੇ ਆ ਜੁੜਿਆ ਇੱਧਰ।
Hello, hello.
ਤੇ ਗੁਰਸੇਵਕ ਦੁਬਈ ਸਾਡਾ ਵੀਰ ਹੈ, ਸੇਵਕ ਦੁਬਈ ਦਾ ਵੀ ਆਪਾਂ ਦਿਲ ਦੀਆਂ ਗਹਿਰਾਈਆਂ 'ਚ ਵੱਡਾ ਧੰਨਵਾਦ ਕਰਦੇ ਹਾਂ। ਇੱਧਰੋਂ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ। ਇਹ ਸੁਖਮਨ ਹੈ ਜਿਹਨੇ ਵੱਧ ਕੇ ਕਬੱਡੀ ਪਾਈ ਹੋਈ ਹੈ ਕਿ ਮੁੱਲ ਪੈਣ ਸਰੀਰਾਂ ਦੇ, ਜੋ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜੋੜ ਜਵਾਨੀ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਹੀ ਜਾਂਦੇ ਨੇ ਮਨ ਮਾਨੀ। ਰਾਜਾ ਖੇਲਾ ਆਖੇ ਹਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਰਾਮਸਰ ਗੁਰਵਾਲੀ ਦਾ ਫੈਸਲਾ ਹੈ। ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ। ਲਓ ਮੈਚ ਕਹਿੰਦੇ ਟੌਪ ਦਾ ਮੈਚ ਕਹਿੰਦੇ ਪੀਕ ਤੇ ਚੱਲਦਾ ਪਿਆ ਹੈ। ਲਾਲਪੁਰ ਵਾਲਿਓ, ਜੇ ਇਸ ਮੈਚ ਦਾ ਸਵਾਦ ਆਉਂਦਾ, ਤਾੜੀ ਨਹੀਂ ਤਾੜਾ ਜ਼ੋਰ ਦੇ ਨਹੀਂ ਲਾ ਦਿਓ। ਵੱਡੇ ਜਿਹੜੇ ਮਾਣ ਤੇ ਵੱਡੇ ਸਤਿਕਾਰ ਦਿੱਤੇ ਜਾ ਰਹੇ ਹੈ, ਵੀਰਾਂ ਦਾ ਧੰਨਵਾਦ। ਜਿਹੜੇ ਕਬੱਡੀ ਨੂੰ ਪਿਆਰ ਕਰਦੇ, ਜਿਨ੍ਹਾਂ ਉਗਰਾਹੀਆਂ ਦਿੱਤੀ ਆ, ਜਿਨ੍ਹਾਂ ਨੇ ਮਾਇਆ ਦਿੱਤੀ ਆ, ਸਾਰੇ ਵੀਰ ਸਾਡੇ ਸਤਿਕਾਰਯੋਗ ਨੇ। ਸਰਦਾਰ ਦੀ ਪਈ ਹੋਈ ਕਬੱਡੀ ਹੈ, ਵੇਖਦੇ ਚਾਰ ਜਾਫੀ ਹੈ ਅਗਲੇ ਬੰਨੇ, ਸਿਰਾ ਕਿਹਨੇ ਕਰਾਉਣਾ ਹੈ? ਆਓ ਸਿਰਾ, ਪਰ ਮੈਨੂੰ ਲੱਗਦਾ ਡਬਲ ਟੱਚ, ਪਰ ਰਾਮਸਰ ਵਾਲੀ ਦਾ ਫੈਸਲਾ ਹੁਣ ਕੀ ਹੋਣਾ ਹੈ? ਗੱਲ ਸਮੇਂ ਤੇ ਹੈ, ਗੱਲ ਸਮੇਂ ਤੇ ਹੈ। ਆਓ ਕਹਿੰਦੇ ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਦੇ ਦਿੱਤਾ ਹੈ। ਵੱਡਾ ਧੰਨਵਾਦ ਸਾਰੇ NRI ਵੀਰਾਂ ਦਾ, ਸਾਰੇ ਸੇਵਾਦਾਰਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਅੱਜ ਆਪਣੇ ਪਿੰਡ ਵੱਡੀਆਂ ਰੌਣਕਾਂ ਤੇ ਬਹਾਰਾਂ ਲਵਾਈਆਂ ਹੋਈਆਂ ਹੈ। ਇੱਧਰ, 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 ਇੱਧਰ ਵੇਖੋ, ਟੱਕਰਾਂ, ਟੱਕਰਾਂ, ਟੱਕਰਾਂ ਵੱਡੀਆਂ ਹੈ। ਚੱਪਾ ਚੱਪਾ ਚੱਲਦਾ ਚਰਖਾ, ਉੜਦੀਆਂ ਧੂੜਾਂ, ਪੁਆਇੰਟ ਲਾਲਪੁਰ ਦੇ ਖਾਤੇ ਜਾ ਜੁੜਿਆ ਹੈ। ਤੇ ਪਹਿਲਵਾਨ ਸੁਖਦੇਵ ਸਿੰਘ ਜਿਹਨੇ ਆਪ ਵੀ ਕਬੱਡੀ ਖੇਡੀ ਹੈ, ਕਬੱਡੀ ਨੂੰ ਬੜਾ ਪਿਆਰ ਕਰਦਾ ਸਾਡਾ ਭਰਾ ਸਰਦਾਰ ਸਿੰਘ, ਕਵਲ ਸਿੱਧੂ UK, Rajandeep Singh USA, Akashdeep Singh Canada, ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਅੱਜ 81,000 ਦਾ ਦੇਣਾ ਏ। ਜੋੜੀਆਂ ਹੁਣ ਬਣੀਆਂ। ਆਓ ਕਹਿੰਦੇ ਸਿਰੇ ਦੀ ਟੱਕਰ, ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਹੈ, ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਹੈ।
ਤੇ ਗੁਰਸੇਵਕ ਯੂਏ ਲਿਖਾ ਤਾ। ਠੀਕ ਹੈ, ਬੋਲੀ।
ਗੁਰਸੇਵਕ ਦੁਬਈ ਤੇ ਰਣਜੋਤ ਸਿੰਘ, ਬੜਾ ਪਿਆਰਾ ਵੀਰ ਹੈ, ਸੱਚੇ ਪਾਤਸ਼ਾਹ ਵੀਰ ਦੀ ਚੜ੍ਹਦੀ ਕਲਾ ਰੱਖੇ। ਇੱਧਰ ਫੇਰ ਉਹ ਕਹਿੰਦੇ ਸਿਰੇ ਦਾ ਜੱਫਾ, ਉਹ ਗਗਨ ਤੇਰੇ 200 ਨੇ ਮੈਚ ਗਰਮ ਕਰ ਦਿੱਤਾ ਹੈ। 200 ਨੇ ਮੈਚ ਗਰਮ ਕਰਤਾ, ਜੱਫੇ ਲੱਗੀ ਜਾਂਦੇ ਆ। ਉਹ ਕਹਿੰਦੇ ਸਿਰੇ ਦੇ ਜੱਫੇ ਲੱਗੀ ਜਾਂਦੇ ਆ।